ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣਾ ਨਾ ਭੁੱਲਿਆ ਕਰੋ। ਚਰਨਜੀਤ ਦੇ ਵਿਆਹ ਨੂੰ ਹਜੇ ਸਵਾ ਮਹੀਨਾ ਹੋਇਆ ਸੀ ਕਿ ਚਰਨਜੀਤ ਬਿਲਕੁਲ ਚੁੱਪ-ਚੁੱਪ ਰਹਿੰਦੀ। ਉਹ ਘਰ ਦੇ ਵਿੱਚ ਆਪਣੀ ਸੱਸ ਨਾਲ ਬਿਲਕੁਲ ਗੱਲ ਨਾ ਕਰਦੀ। ਜਾਂ ਤਾਂ ਉਹ ਆਪਣੇ ਕਮਰੇ ਦੇ ਵਿੱਚ ਬੈਠੀ ਫੋਨ ਤੇ ਗੱਲ ਕਰਦੀ ਰਹਿੰਦੀ ਜਾਂ ਫਿਰ ਕੰਮ ਕਰਕੇ ਸੌਂ ਜਾਂਦੀ। ਚਰਨਜੀਤ ਦੀ ਸੱਸ ਜਸਵੀਰ ਕੌਰ ਸੋਚਦੀ ਕਿ ਨਵੀਂ ਵਿਆਹੀ ਆਈ ਆ ਹਨਾ, ਕਿ ਪੇਕੇ ਘਰ ਨੂੰ ਛੱਡ ਕੇ ਕੁੜੀਆਂ ਆਉਂਦੀਆਂ ਨੇ ਤਾਂ ਜੀਅ ਵੀ ਨਹੀਂ ਲੱਗਦਾ। ਪਰ ਉਹ ਹੈਰਾਨ ਹੁੰਦੀ ਵੀ ਉਹ ਕਦੇ ਵੀ ਆਪਣੀ ਸੱਸ ਨਾਲ ਖੁੱਲ੍ਹ ਕੇ ਗੱਲ ਨਾ ਕਰਦੀ। ਜਦੋਂ ਉਹਦਾ ਪਤੀ ਜਗਤਾਰ ਘਰ ਆਉਂਦਾ, ਉਹਦੇ ਨਾਲ ਉਹ ਵਧੀਆ ਹੱਸ-ਹੱਸ ਕੇ ਗੱਲ ਕਰਦੀ। ਪਰ ਜਸਵੀਰ ਕੌਰ ਇੱਕ ਬਹੁਤ ਸਿਆਣੀ ਔਰਤ ਸੀ, ਉਹਨੇ ਕਦੇ ਵੀ ਇਸ ਗੱਲ ਨੂੰ ਨੈਗੇਟਿਵ ਨਾ ਲਿਆ। ਉਹ ਸੋਚਦੀ ਰਹਿੰਦੀ ਕਿ ਇਹਨਾਂ ਦਾ ਪਰਿਵਾਰ ਵੱਡਾ ਸੀ, ਪਰਿਵਾਰ ਦੇ ਵਿੱਚੋਂ ਆ ਕੇ ਵੀ ਇੱਥੇ ਮੈਂ ਇਕੱਲੀ ਹੁੰਦੀ ਹਾਂ ਘਰ ਦੇ ਵਿੱਚ, ਇਹਦੇ ਕੋਲ ਵੀ ਸ਼ਾਇਦ ਇਹਦਾ ਤਾਂ ਹੀ ਜੀਅ ਨਹੀਂ ਲੱਗਦਾ। ਉਹ ਬਹਾਨੇ ਨਾਲ ਆਪਣੀ ਨੂੰਹ ਨੂੰ ਉਹਦੀ ਪਸੰਦ ਬਾਰੇ, ਖਾਣ ਪੀਣ ਬਾਰੇ ਗੱਲਾਂ ਪੁੱਛਦੀ ਰਹਿੰਦੀ। ਜਿੰਨਾ ਉਹਦੀ ਸੱਸ ਪੁੱਛਦੀ, ਚਰਨਜੀਤ ਜਵਾਬ ਦੇ ਦਿੰਦੀ, ਪਰ ਜ਼ਿਆਦਾ ਗੱਲ ਨਾ ਕਰਦੀ। ਜਸਵੀਰ ਕੌਰ ਥੋੜ੍ਹਾ ਪਰੇਸ਼ਾਨ ਰਹਿੰਦੀ, ਪਰ ਉਹ ਆਪਣੇ ਪੁੱਤ ਕੋਲੇ ਕਦੇ ਗੱਲ ਨਾ ਕਰਦੀ। ਇੱਕ ਦਿਨ ਚਰਨਜੀਤ ਦਾ ਭਰਾ ਅਚਾਨਕ ਉਸ ਨੂੰ ਲੈਣ ਆ ਗਿਆ। ਚਰਨਜੀਤ ਨੇ ਬੈਗ ਦੇ ਵਿੱਚ ਕੱਪੜੇ ਪਾਏ ਤੇ ਆਪਣੇ ਭਰਾ ਨਾਲ ਜਾਣ ਲੱਗੀ। ਆਪਣੀ ਸੱਸ ਜਸਵੀਰ ਕੌਰ ਨੂੰ ਕਹਿਣ ਲੱਗੀ ਕਿ ਮੰਮੀ, ਮੈਂ ਆਪਣੇ ਪੇਕੇ ਚੱਲੀ ਆਂ। ਇਹ ਗੱਲ ਸੁਣ ਕੇ ਜਸਵੀਰ ਕੌਰ ਹੈਰਾਨ ਰਹਿ ਗਈ। ਉਹਨੇ ਸੋਚਿਆ ਵੀ ਚਰਨਜੀਤ ਨੇ ਮੈਨੂੰ ਪੁੱਛਣਾ ਤਾਂ ਦੂਰ, ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ, ਵੀ ਜਦੋਂ ਸਾਰੀ ਤਿਆਰੀ ਕਰ ਲਈ ਉਦੋਂ ਦੱਸਿਆ। ਫਿਰ ਉਹਨੇ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਵੀ ਹੋ ਸਕਦਾ ਇਹਨੇ ਜਗਤਾਰ ਨੂੰ ਪੁੱਛਿਆ ਹੋਵੇ, ਵੀ ਮੈਨੂੰ ਇੰਨਾ ਨਹੀਂ ਸੋਚਣਾ ਚਾਹੀਦਾ। ਉਹਨੇ ਕੁਝ ਨਾ ਸੋਚਿਆ ਤੇ ਚਰਨਜੀਤ ਆਪਣੇ ਪੇਕੇ ਚਲੀ ਗਈ। ਸ਼ਾਮ ਨੂੰ ਉਹਦਾ ਪੁੱਤ ਜਗਤਾਰ ਜਦੋਂ ਘਰੇ ਆਇਆ ਤਾਂ ਉਹ ਪੁੱਛਣ ਲੱਗਾ ਕਿ ਮੰਮੀ, ਚਰਨਜੀਤ ਨਹੀਂ ਦਿਸਦੀ। ਤਾਂ ਉਹ ਕਹਿੰਦੀ ਵੀ ਪੁੱਤ, ਉਹਨੂੰ ਤਾਂ ਉਹਦਾ ਭਰਾ ਆ ਕੇ ਲੈ ਕੇ ਗਿਆ। ਕਹਿੰਦਾ, ਅੱਛਾ, ਤੁਸੀਂ ਸੱਸ ਨੂੰਹਾਂ ਨੇ ਕਿਹੜੇ ਵੇਲੇ ਸਕੀਮ ਕਰ ਲਈ, ਮੈਨੂੰ ਦੱਸਿਆ ਹੀ ਨਹੀਂ। ਜਸਵੀਰ ਕੌਰ ਸਿਆਣੀ ਸੀ, ਉਹ ਗੱਲ ਬੋਚ ਗਈ। ਉਹ ਕਹਿੰਦੀ, ਪੁੱਤ, ਉਹਦਾ ਜੀਅ ਨਹੀਂ ਲੱਗਦਾ ਸੀ, ਉਹ ਜ਼ਿਆਦਾ ਚੁੱਪ-ਚੁੱਪ ਰਹਿੰਦੀ ਸੀ। ਕਹਿੰਦੀ ਮੈਂ ਹੀ ਉਹਨੂੰ ਕਹਿਤਾ ਵੀ ਚੱਲ 4 ਦਿਨ ਤੂੰ ਆਪਣੇ ਪੇਕੇ ਲਾ ਆ। ਜਗਤਾਰ ਨੂੰ ਵੀ ਇਹ ਹੋ ਗਿਆ ਵੀ ਸ਼ਾਇਦ ਮੰਮੀ ਨੇ ਭੇਜਿਆ ਹੋਊਗਾ। ਪਰ ਜਸਵੀਰ ਕੌਰ ਅੰਦਰੋਂ ਅੰਦਰੀ ਸੋਚੀ ਵੀ ਇਹਦਾ ਮਤਲਬ ਉਹ ਜਗਤਾਰ ਨੂੰ ਵੀ ਪੁੱਛ ਕੇ ਨਹੀਂ ਗਈਗੀ। ਤੇ ਅਗਲੇ ਦਿਨ ਜਦੋਂ ਜਗਤਾਰ ਆਪਣੇ ਕੰਮ ਤੋਂ ਵਾਪਸ ਆਇਆ ਤਾਂ ਜਸਵੀਰ ਕੌਰ ਕਹਿੰਦੀ, ਪੁੱਤ, ਮੇਰੀ ਗੱਲ ਸੁਣ। ਉਹ ਕਹਿੰਦਾ, ਹਾਂਜੀ ਮੰਮੀ। ਕਹਿੰਦੀ, ਐਂ ਕਰ ਵੀ ਜਿਹੜਾ ਮੇਰੇ ਕਮਰੇ 'ਚ ਸਮਾਨ ਆ ਮੇਰਾ, ਵੀ ਉਹ ਤੁਹਾਡੇ ਵਾਲੇ ਕਮਰੇ 'ਚ ਰੱਖ ਦੇ, ਤੇ ਜਿਹੜਾ ਤੁਹਾਡੇ ਕਮਰੇ 'ਚ ਸਮਾਨ ਹੈ ਉਹ ਮੇਰੇ ਕਮਰੇ 'ਚ ਰੱਖ ਦੇ। ਉਹ ਕਹਿੰਦਾ ਵੀ ਮੰਮੀ, ਇਹ ਕੀ ਗੱਲ ਬਣੀ, ਵੀ ਇੰਨਾ ਸਮਾਨ ਮੈਂ ਕਿਵੇਂ ਕੱਢੂੰਗਾ, ਕਿਵੇਂ ਰੱਖੂੰਗਾ? ਕਹਿੰਦੀ, ਬਾਹਰੋਂ ਬੰਦੇ ਬੁਲਾ ਲਾ, ਚਾਰ ਰੱਖ ਦੇ। ਉਹ ਕਹਿੰਦਾ, ਮੰਮੀ, ਤੇਰੀ ਗੱਲ ਦੀ ਮੈਨੂੰ ਸਮਝ ਨਹੀਂ ਆਈ ਵੀ ਸਾਡੇ ਵਾਲਾ ਕਮਰਾ ਸਾਨੂੰ ਠੀਕ ਆ, ਤੁਹਾਡੇ ਵਾਲਾ ਤੁਹਾਨੂੰ ਠੀਕ ਆ। ਕਹਿੰਦੀ ਨਹੀਂ ਪੁੱਤ, ਮੇਰਾ ਕਮਰਾ ਵੱਡਾ ਗਾ, ਕਹਿੰਦੀ ਮੇਰਾ ਤਾਂ ਇੱਕ ਬੈੱਡ ਤੇ ਇੱਕ ਅਲਮਾਰੀ ਆ, ਕਹਿੰਦੀ ਤੁਹਾਡਾ ਕਮਰਾ ਨਾ ਛੋਟਾ ਰਹਿ ਜਾਂਦਾ, ਤੁਹਾਡੇ ਵੀ ਤੁਹਾਡਾ ਵੱਧ ਸਮਾਨ ਆ, ਤੇ ਤੂੰ ਐਂ ਕਰ, ਤੁਹਾਡੇ ਵਾਲੇ ਬੈੱਡ, ਅਲਮਾਰੀ ਤੇ ਸੋਫੇ ਵੱਡੇ ਕਮਰੇ 'ਚ ਲਾ ਲਾ। ਉਹ ਕਹਿੰਦਾ ਮੰਮੀ ਵੀ ਜਿਹੜੇ ਸੋਫੇ ਹੁੰਦੇ ਆ ਉਹ ਹਾਲ 'ਚ ਡਰਾਇੰਗ ਰੂਮ 'ਚ ਹੀ ਸੋਹਣੇ ਲੱਗਦੇ ਆ, ਵੀ ਨਵੇਂ ਸੋਫੇ ਆਪਣੇ ਡਰਾਇੰਗ ਰੂਮ 'ਚ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਵੀ ਆਪਾਂ ਉੱਥੇ ਹੀ ਬਿਠਾਉਣੇ ਆ, ਹੁਣ ਬੈੱਡਰੂਮ 'ਚ ਥੋੜ੍ਹੀ ਬਿਠਾਵਾਂਗੇ। ਉਹ ਕਹਿੰਦੀ ਨਹੀਂ ਪੁੱਤ, ਡਰਾਇੰਗ ਰੂਮ 'ਚ ਆਪਾਂ ਆਪਣੇ ਪੁਰਾਣੇ ਸੋਫੇ ਰੱਖ ਲਾਂਗੇ। ਉਹ ਕਹਿੰਦਾ ਮੰਮੀ ਫਿਰ ਨਵੇਂ ਸੋਫੇ ਅੰਦਰ ਕੀ ਕਰਨੇ ਨੇ, ਵੀ ਜੇ ਅੰਦਰ ਹੀ ਰੱਖਣੇ ਆ ਤਾਂ ਤੁਸੀਂ ਪੁਰਾਣੇ ਸੋਫੇ ਰੱਖ ਲਓ, ਵੀ ਸਾਰਾ ਸਮਾਨ ਉਵੇਂ ਹੀ ਰਹਿਣ ਦਿਓ, ਤੁਹਾਡੇ ਵਾਲੇ ਕਮਰੇ 'ਚ ਪੁਰਾਣੇ ਸੋਫੇ ਰੱਖ ਦਿੰਨੇ ਆ। ਕਹਿੰਦੀ ਨਹੀਂ ਪੁੱਤ, ਮੇਰੀ ਗੱਲ ਮੰਨ ਲਾ। ਚਲੋ ਜ਼ਿਆਦਾ ਜਿੱਦ ਕਰੀ ਗਈ ਤੇ ਉਹਨੇ ਦੋ ਬੰਦੇ ਸੱਦੇ ਬਾਹਰੋਂ ਤੇ ਸਾਰਾ ਸਮਾਨ ਆ ਜਿਹੜਾ ਉਹ ਉਹਦੀ ਮੰਮੀ ਦੇ ਕਹਿਣ ਅਨੁਸਾਰ ਰੱਖਤਾ। ਅਗਲੇ ਦਿਨ ਹੀ ਉਹਦੀ ਪਤਨੀ ਚਰਨਜੀਤ ਪੇਕਿਆਂ ਤੋਂ ਵਾਪਸ ਆ ਗਈ ਤੇ ਜਦੋਂ ਉਹ ਕੰਮ ਤੋਂ ਫਿਰ ਵਾਪਸ ਆਉਂਦਾ ਤੇ ਉਹ ਵੇਖਦਾ ਕਿ ਚਰਨਜੀਤ ਤੂੰ ਆ ਵੀ ਗਈ? ਕਹਿੰਦੀ ਹਾਂਜੀ ਮੈਂ ਆ ਗਈ। ਕਹਿੰਦਾ ਨਾ ਤੂੰ ਜਾਣ ਵੇਲੇ ਦੱਸਿਆ ਤੇ ਨਾ ਤੂੰ ਆਉਣ ਵੇਲੇ ਦੱਸਿਆ। ਕਹਿੰਦੀ ਬਸ ਮੇਰਾ ਦਿਲ ਕੀਤਾ ਮੈਂ ਜਾ ਆਈ, ਕੀ ਮੈਂ ਹੁਣ ਆਪਣੇ ਪੇਕੇ ਵੀ ਨਹੀਂ ਜਾ ਸਕਦੀ? ਉਹ ਕਹਿੰਦਾ ਵੀ ਨਹੀਂ ਨਹੀਂ, ਮੇਰਾ ਇਹ ਮਤਲਬ ਨਹੀਂ ਸੀ, ਵੀ ਘੱਟੋ ਘੱਟ ਚਲੋ ਬੰਦੇ ਨੂੰ ਪਤਾ ਤਾਂ ਹੋਵੇ। ਇਸੇ ਤਰ੍ਹਾਂ ਚਲੋ 15 ਕੁ ਦਿਨ ਹੋਰ ਨਿਕਲੇ। ਜਗਤਾਰ ਇਹ ਗੱਲ ਨੋਟ ਕਰਦਾ ਰਹਿੰਦਾ ਕਿ ਮੰਮੀ ਤੇ ਚਰਨਜੀਤ ਆਪਸ ਵਿੱਚ ਗੱਲ ਨਹੀਂ ਕਰਦੀਆਂ। ਉਹਨੇ ਕਈ ਵਾਰ ਉਹਨਾਂ ਨੂੰ ਹੱਸਦੇ ਹੱਸਦੇ ਕਿਹਾ ਸੀ ਕਿ ਤੁਸੀਂ ਸੱਸ ਨੂੰਹਾਂ ਇਸ ਤਰ੍ਹਾਂ ਫਿਰਦੀਆਂ ਰਹਿਣੀਆਂ ਜਿਵੇਂ ਤੁਹਾਡੀ ਬਾਹਲੀ ਲੜਾਈ ਹੋਈ ਹੁੰਦੀ ਆ, ਵੀ ਤੁਸੀਂ ਚੁੱਪ-ਚੁੱਪ ਰਹਿਣੀਓ। ਤਾਂ ਜਸਵੀਰ ਕੌਰ ਫੇਰ ਗੱਲ ਬੋਚ ਜਾਂਦੀ, ਕਹਿ ਦਿੰਦੀ ਵੀ ਨਹੀਂ ਪੁੱਤ, ਚਰਨਜੀਤ ਦਾ ਸੁਭਾਅ ਇਹ ਵੈਸੇ ਹੀ ਘੱਟ ਬੋਲਦੀ ਆ, ਫਿਰ ਮੈਂ ਵੀ ਇਹਨੂੰ ਜ਼ਿਆਦਾ ਤੰਗ ਨਹੀਂ ਕਰਦੀ। 15 ਦਿਨਾਂ ਬਾਅਦ ਚਰਨਜੀਤ ਦਾ ਭਰਾ ਉਹਨੂੰ ਫਿਰ ਲੈਣ ਆ ਗਿਆ, ਉਹ ਫਿਰ ਪੇਕੇ ਚਲੀ ਗਈ। ਜਦੋਂ ਸ਼ਾਮ ਨੂੰ ਜਗਤਾਰ ਕੰਮ ਤੋਂ ਆਇਆ, ਉਹ ਫਿਰ ਕਹਿੰਦਾ ਕਿ ਮੰਮੀ ਚਰਨਜੀਤ ਨਹੀਂ ਦਿਸਦੀ। ਤਾਂ ਜਸਵੀਰ ਕੌਰ ਕਹਿੰਦੀ ਪੁੱਤ ਅੱਜ ਫਿਰ ਉਹ ਆਪਣੇ ਪੇਕੇ ਗਈ ਆ, ਵੀ ਜਦੋਂ ਨਵੀਆਂ ਵਿਆਹੀਆਂ ਹੁੰਦੀਆਂ ਕੁੜੀਆਂ ਉਦੋਂ ਤਾਂ ਜਦੋਂ ਜੀ ਕਰਦਾ ਹਨਾ ਉਦੋਂ ਚਲੀਆਂ ਜਾਂਦੀਆਂ, ਭਾਵੇਂ 8 ਦਿਨ ਰਹਿਣ ਭਾਵੇਂ 10 ਦਿਨ, ਵੀ ਚੱਲ ਕੋਈ ਗੱਲ ਨਹੀਂ, ਨਵੀਂ ਨਵੀਂ ਜਾਊਗੀ, ਵੀ ਫਿਰ ਕਿਹੜਾ ਜਾਣਾ ਜਦੋਂ ਉਹ ਘਰ ਦੀਆਂ ਜ਼ਿੰਮੇਵਾਰੀਆਂ 'ਚ ਪੈ ਗਈ। ਜਗਤਾਰ ਨੇ ਵੀ ਕੋਈ ਗੱਲ ਬਾਹਲੀ ਸੀਰੀਅਸ ਨਾ ਲਈ। ਅਗਲੇ ਦਿਨ ਜਗਤਾਰ ਜਦੋਂ ਫਿਰ ਕੰਮ ਤੋਂ ਆਇਆ ਤਾਂ ਜਸਵੀਰ ਕੌਰ ਕਹਿੰਦੀ ਪੁੱਤ ਐਂ ਕਰ, ਜਿਹੜੀ ਚਰਨਜੀਤ ਦੇ ਪੇਕਿਆਂ ਨੇ LED ਦਿੱਤੀ ਆ ਉਹਨੂੰ ਤੂੰ ਤੁਹਾਡੇ ਕਮਰੇ 'ਚ ਲਾ ਦੇ। ਉਹ ਕਹਿੰਦਾ ਮੰਮੀ ਮੈਨੂੰ ਹੈਰਾਨੀ ਹੁੰਦੀ ਆ ਵੀ ਜਦੋਂ ਚਰਨਜੀਤ ਚਲੀ ਜਾਂਦੀ ਆ ਤੂੰ ਸਾਰੇ ਸਮਾਨ ਦੀ ਅਦਲਾ ਬਦਲੀ ਕਰਨ ਲੱਗ ਜਾਂਦੀ ਆ, LED ਉੱਥੇ ਕੀ ਕਹਿੰਦੀ ਆ ਹਾਲ ਦੇ ਵਿੱਚ, ਉੱਥੇ ਬੈਠੀ ਤੂੰ ਕੀਰਤਨ ਸੁਣ ਲੈਨੀ ਆ, ਵੀ ਜਦੋਂ ਸੁਬਾਹ ਸ਼ਾਮ ਹਨਾ ਰਹਿਰਾਸ ਸਾਹਿਬ ਤੇ ਆਪਾਂ ਪਾਠ ਵੀ ਲਾ ਦਿੰਨੇ ਆ, ਵੀ ਉੱਥੇ ਕੀ ਕਹਿੰਦੀ ਆ? ਕਹਿੰਦੀ ਨਹੀਂ ਪੁੱਤ, ਜਦੋਂ ਮੈਂ ਤੈਨੂੰ ਕਹਿਤਾ। ਉਹ ਕਹਿੰਦਾ ਮਾਂ ਤੂੰ ਅਜੀਬ ਜਿੱਦ ਕਰਦੀ ਆ, ਵੀ ਚਰਨਜੀਤ ਦੇ ਹੁੰਦੇ ਤਾਂ ਤੂੰ ਕੁਛ ਕਹਿੰਦੀ ਨਹੀਂ, ਜਦੋਂ ਉਹ ਚਲੀ ਜਾਂਦੀ ਆ ਉਦੋਂ ਤੂੰ ਕਰਨ ਲੱਗ ਜਾਂਦੀ ਆ ਸਮਾਨ ਦੀ ਅਦਲਾ ਬਦਲੀ। ਉਹ ਕਹਿੰਦੀ ਵੀ ਮੈਨੂੰ ਤੂੰ ਇਹ ਦੱਸ ਵੀ ਤੂੰ LED ਉਧਰ ਲਾਉਣੀ ਆ ਕਿ ਮੈਂ ਕਿਸੇ ਹੋਰ ਨੂੰ ਸੱਦਾਂ? ਉਹ ਕਹਿੰਦਾ ਕੋਈ ਗੱਲ ਨਹੀਂ, ਕੱਲ੍ਹ ਨੂੰ ਲਾ ਦੂੰ। ਅਗਲੇ ਦਿਨ ਜਗਤਾਰ ਨੇ ਮਕੈਨਿਕ ਭੇਜਤਾ ਤੇ ਉਹ LED ਆ ਜਿਹੜੀ ਉਸ ਕਮਰੇ ਦੇ ਵਿੱਚੋਂ ਜਗਤਾਰ ਦੇ ਰੂਮ 'ਚ ਲਾ ਗਿਆ।
ਉਸ ਤੋਂ ਦੂਜੇ ਦਿਨ ਚਰਨਜੀਤ ਆ ਜਿਹੜੀ ਉਹ ਆਪਣੇ ਸਹੁਰੇ ਘਰ ਆ ਗਈ ਤੇ ਜਗਤਾਰ ਫਿਰ ਕੰਮ ਤੋਂ ਆਇਆ, ਉਹਨੇ ਫਿਰ ਵੇਖਿਆ ਵੀ ਚਰਨਜੀਤ ਫਿਰ ਆ ਗਈ। ਉਹ ਹੱਸਦਾ ਹੋਇਆ ਕਹਿੰਦਾ, ਚਰਨਜੀਤ, ਤੂੰ ਵੀ ਬੜਾ ਹੈਰਾਨ ਕਰਦੀ ਆ ਕਿ ਇੱਕ ਮਿੰਟ 'ਚ ਤੂੰ ਚਲੀ ਜਾਂਦੀ ਆ ਤੇ ਇੱਕ ਮਿੰਟ 'ਚ ਹੀ ਆ ਜਾਂਦੀ ਆ, ਵੀ ਨਾ ਤੂੰ ਮੈਨੂੰ ਜਾਣ ਵੇਲੇ ਦੱਸਦੀ ਆ, ਨਾ ਆਉਣ ਵੇਲੇ ਦੱਸਦੀ ਆ। ਉਹ ਕੁਛ ਨਾ ਬੋਲੀ। ਜਸਵੀਰ ਕੌਰ ਫਿਰ ਕਹਿੰਦੀ ਕਿ ਤੂੰ ਸਾਰਾ ਦਿਨ ਇਹਨੂੰ ਮਜ਼ਾਕ ਕਰਦਾ ਰਹਿਣਾ। ਕਹਿੰਦੀ, ਮੈਂ ਤੈਨੂੰ ਕਿਹਾ ਤਾਂ ਸੀ ਕਿ ਨਵੀਆਂ ਵਿਆਹੀਆਂ ਕੁੜੀਆਂ ਦਾ ਤਾਂ ਮਨ ਐਂ ਹੁੰਦਾ ਵੀ ਕਦੇ ਪੇਕੇ ਕਦੇ ਸਹੁਰੇ, ਵੀ ਸਹੁਰੇ ਜਾ ਕੇ ਐਂ ਲੱਗਦਾ ਹੁੰਦਾ ਪੇਕੇ ਜਾਈਏ, ਪੇਕੇ ਜਾ ਕੇ ਐਂ ਲੱਗਦਾ ਹੁੰਦਾ ਸਹੁਰੇ ਜਾਈਏ। ਤਾਂ ਜਗਤਾਰ ਕਹਿੰਦਾ ਵੀ ਤੂੰ ਆਪਣੀ ਨੂੰਹ ਨੂੰ ਤਾਂ ਬੋਲਣ ਹੀ ਨਹੀਂ ਦਿੰਦੀ, ਤੂੰ ਬੜਾ ਪੱਖ ਕਰਦੀ ਆਂ ਆਪਦੀ ਨੂੰਹ ਦਾ। ਜਸਵੀਰ ਕੌਰ ਕਹਿੰਦੀ ਵੀ ਮੈਂ ਆਪਣੀ ਨੂੰਹ ਦਾ ਪੱਖ ਕਿਵੇਂ ਨਾ ਕਰਾਂ, ਇੱਕੋ ਇੱਕ ਮੇਰੇ ਨੂੰਹ ਹੈਗੀ ਤੇ ਮੈਂ ਨੂੰਹ ਦਾ ਹੀ ਪੱਖ ਕਰੂੰਗੀ, ਹੁਣ ਤੇਰਾ ਥੋੜ੍ਹੀ ਕਰੂੰਗੀ। ਚਲੋ ਉਹਨੇ ਐਂ ਗੱਲ ਮਜ਼ਾਕ ਜੇ ਚ ਪਾਈ, ਦੋਨੇ ਮਾਂ ਪੁੱਤ ਹੱਸਣ ਲੱਗ ਗਏ। ਚਰਨਜੀਤ ਅੰਦਰ ਚਲੀ ਗਈ ਤੇ ਆਪਣੇ ਪਤੀ ਨੂੰ ਕਹਿੰਦੀ ਕਿ ਮੈਂ ਚਾਹ ਬਣਾਵਾਂ? ਉਹ ਕਹਿੰਦਾ ਕਿ ਨਹੀਂ, ਚਾਹ ਤਾਂ ਨਹੀਂ ਮੈਂ ਪੀਣੀ, ਵੀ ਰੋਟੀ ਹੀ ਖਾਵਾਂਗੇ। ਸ਼ਾਮ ਨੂੰ ਜਦੋਂ ਉਹਨੇ ਰੋਟੀ ਬਣਾਈ ਤਾਂ ਉਹ ਕਹਿੰਦਾ ਵੀ ਚਰਨਜੀਤ, ਤੂੰ ਰੋਟੀ ਜਿਹੜੀ ਬਾਹਰ ਹੀ ਲੈ ਆ, ਵੀ ਆਪਾਂ ਮੰਮੀ ਕੋਲ ਬਹਿ ਕੇ ਖਾਵਾਂਗੇ। ਚਰਨਜੀਤ ਉਹਨਾਂ ਦੀ ਮਾਂ ਪੁੱਤਾਂ ਦੀ ਰੋਟੀ ਪਾ ਕੇ ਦੇ ਗਈ, ਆਪ ਅੰਦਰ ਚਲੀ ਗਈ। ਜਗਤਾਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਕਿਉਂਕਿ ਪਹਿਲਾਂ ਉਹ ਆਪਣੇ ਕਮਰੇ 'ਚ ਹੀ ਦੋਨੋਂ ਜਾਣੇ ਰੋਟੀ ਖਾਂਦੇ ਸੀ। ਫਿਰ ਉਹਨੂੰ ਇਹ ਚੀਜ਼ ਗੱਲ ਲੱਗੀ ਵੀ ਮੰਮੀ ਇਕੱਲੇ ਖਾਂਦੇ ਆ, ਵੀ ਚੱਲ ਤਿੰਨ ਤਾਂ ਜਾਣੇ ਆ, ਇਕੱਠੇ ਬਹਿ ਕੇ ਖਾ ਲਾਂਗੇ। ਪਰ ਚਰਨਜੀਤ ਨੇ ਜਦੋਂ ਅਲੱਗ ਰੋਟੀ ਖਾਧੀ ਤਾਂ ਜਗਤਾਰ ਨੂੰ ਇਹ ਗੱਲ ਬੁਰੀ ਲੱਗੀ। ਉਹਨੇ ਨੋਟ ਕੀਤੀ, ਪਰ ਉਹ ਬੋਲਿਆ ਕੁਛ ਨਹੀਂ। ਜਸਵੀਰ ਕੌਰ ਨੇ ਵੀ ਇਹ ਗੱਲ ਨੋਟ ਕੀਤੀ। ਜਸਵੀਰ ਕੌਰ ਮਨ ਹੀ ਮਨ ਸੋਚਦੀ ਆ ਵੀ ਮੈਂ ਤਾਂ ਇਹਨੂੰ ਕਦੇ ਕੁਛ ਕਿਹਾ ਨਹੀਂ ਹਨਾ, ਵੀ ਇਹ ਮੇਰੇ ਨਾਲ ਇਸ ਤਰ੍ਹਾਂ ਕਿਉਂ ਬਿਹੇਵ ਕਰਦੀ ਆ। ਪਰ ਉਹ ਸੋਚਦੀ ਸੀ ਵੀ ਜੇ ਮੈਂ ਆਪਣੇ ਪੁੱਤ ਕੋਲ ਕਿਹਾ ਤਾਂ ਇਹਨੂੰ ਫੀਲ ਹੋਊਗੀ ਵੀ ਐਵੇਂ ਇਹਨਾਂ ਦੇ ਵਿੱਚ ਲੜਾਈ ਪਊਗੀ। ਇਸੇ ਤਰ੍ਹਾਂ ਇੱਕ ਮਹੀਨਾ ਲੰਘਿਆ ਤੇ ਇੱਕ ਮਹੀਨੇ ਬਾਅਦ ਚਰਨਜੀਤ ਫਿਰ ਆਪਣੇ ਪੇਕੇ ਗਈ ਤੇ ਅਗਲੇ ਦਿਨ ਜਦੋਂ ਜਗਤਾਰ ਕੰਮ ਤੋਂ ਆਇਆ ਤੇ ਉਹਦੀ ਮਾਂ ਬੈਠੀ ਰੋ ਰਹੀ ਸੀ। ਆਪਣੀ ਮਾਂ ਨੂੰ ਰੋਂਦੀ ਵੇਖ ਕੇ ਜਗਤਾਰ ਪੁੱਛਦਾ ਕਿ ਮਾਂ, ਕੀ ਗੱਲ ਹੋ ਗਈ, ਤੂੰ ਰੋ ਕਿਉਂ ਰਹੀ ਆਂ? ਕਹਿੰਦੀ, ਨਹੀਂ ਪੁੱਤ, ਮੇਰਾ ਵੈਸੇ ਜੀ ਨਹੀਂ ਲੱਗਦਾ, ਵੀ ਮੈਂ ਇਕੱਲੀ ਰਹਿ ਜਾਂਦੀ ਆ ਘਰੇ। ਉਹ ਕਹਿੰਦਾ, ਨੂੰਹ ਨੂੰ ਤਾਂ ਤੂੰ ਥੋੜੇ ਦਿਨਾਂ ਤੋਂ ਪੇਕੇ ਭੇਜ ਦਿੰਨੀ ਆ, ਤੂੰ ਆਪਣੀ ਨੂੰਹ ਨੂੰ ਇੱਕ ਵਾਰ ਕਹਿ ਦੇ ਨਾ ਵੀ ਭਾਈ ਮੇਰਾ ਇਕੱਲੀ ਦਾ ਜੀ ਨਹੀਂ ਲੱਗਦਾ। ਤਾਂ ਇਹ ਸੁਣ ਕੇ ਉਹਦੀ ਹੋਰ ਵੀ ਉੱਚੀ ਭੁੱਬ ਨਿਕਲ ਗਈ ਤੇ ਉਹ ਕਹਿੰਦਾ ਵੀ ਦੱਸ ਮਾਂ, ਤੂੰ ਕਿਉਂ ਰੋਨੀ ਆ? ਕਹਿੰਦੀ, ਨਹੀਂ ਪੁੱਤ, ਸੱਚੀ ਕਹਿਨੀ ਆ ਵੀ ਮੇਰਾ ਜੀ ਨਹੀਂ ਲੱਗਦਾ, ਮੈਂ ਤਾਂ ਤਾਂ ਰੋਣ ਆ ਗਿਆ। ਤੇ ਨਾਲੇ ਕਹਿੰਦੀ, ਮੇਰੀ ਗੱਲ ਸੁਣ ਇੱਕ, ਵੀ ਜਿਹੜਾ ਮੇਰਾ ਪੂਜਾ ਰੂਮ ਆ ਉਹ ਤੂੰ ਉੱਪਰ ਬਣਵਾ ਦੇ, ਉੱਪਰ ਇੱਕ ਰੂਮ ਤਾਂ ਹੈਗਾ, ਉਹਦੇ ਨਾਲ ਹੀ ਬਣਵਾ ਦੇ। ਕਹਿੰਦੀ ਵੀ ਇੱਥੇ ਜਦੋਂ ਮੈਂ ਪੂਜਾ ਕਰਦੀ ਆ ਤਾਂ ਤੁਹਾਨੂੰ ਡਿਸਟਰਬੈਂਸ ਹੁੰਦੀ ਹੋਊ। ਉਹ ਕਹਿੰਦਾ, ਮਾਂ, ਕਿੱਦਾਂ ਦਾ ਪੂਜਾ ਰੂਮ ਆਪਣਾ ਨੀਚੇ ਆ, ਨਾਲੇ ਉੱਪਰ ਪੂਜਾ ਰੂਮ ਕੌਣ ਬਣਾਉਂਦਾ ਹੁੰਦਾ? ਤੈਨੂੰ ਕਿਹਾ ਨਹੀਂ ਕਿ ਤੂੰ ਸਾਨੂੰ ਡਿਸਟਰਬ ਕੀਤਾ, ਨਾ ਹੀ ਅਸੀਂ ਡਿਸਟਰਬ ਹੁੰਨੇ ਆ, ਵੀ ਹੁਣ ਮੈਨੂੰ ਇੰਨਾ ਖੜੇ ਪੈਰ ਖਰਚਾ ਕਰਨਾ ਪਊਗਾ ਵੀ ਪੂਜਾ ਰੂਮ, ਛੋਟਾ ਜਿਹਾ ਪੂਜਾ ਰੂਮ ਬਣਾਉਣਾ ਗਾ ਹਨਾ, ਉਹਦੇ ਖਾਤਰ ਵੀ ਕਿੰਨੀ ਖੇਚਲਾ ਕਰਨੀ ਪਊਗੀ। ਤਾਂ ਉਹਦੀ ਮਾਂ ਕਹਿੰਦੀ ਵੀ ਨਹੀਂ ਪੁੱਤ, ਤੂੰ ਮੇਰਾ ਪੂਜਾ ਰੂਮ ਉੱਪਰ ਹੀ ਬਣਾ ਦੇ। ਉਹ ਕਹਿੰਦਾ, ਮਾਂ, ਪਹਿਲਾਂ ਤਾਂ ਮੇਰੀ ਗੱਲ ਸੁਣ। ਉਹਨੇ ਆਪਣੀ ਮਾਂ ਨੂੰ ਕੋਲ ਬਿਠਾ ਲਿਆ ਵੀ ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਜਦੋਂ ਚਰਨਜੀਤ ਪੇਕੇ ਜਾਂਦੀ ਆ, ਉਸ ਤੋਂ ਬਾਅਦ ਤੂੰ ਨਵੀਆਂ-ਨਵੀਆਂ ਡਿਮਾਂਡਾਂ ਮੇਰੇ ਮੂਹਰੇ ਰੱਖਣ ਲੱਗ ਜਾਂਦੀ ਆ, ਨਾ ਤੂੰ ਉਹਦੇ ਹੁੰਦੇ ਕੁਛ ਕਹਿਨੀ ਆ, ਵੀ ਤੂੰ ਮੈਨੂੰ ਗੱਲ ਦੱਸ ਕੀ ਆ। ਵੀ ਪਹਿਲੀ ਗੱਲ ਤਾਂ ਤੂੰ ਰੋਈ ਅੱਜ, ਵੀ ਤੇਰਾ ਰੋਣ ਵੇਖ ਕੇ ਮੈਂ ਸਮਝ ਗਿਆ ਵੀ ਕੋਈ ਗੱਲ ਆ, ਤੂੰ ਮੇਰੇ ਤੋਂ ਕੋਈ ਗੱਲ ਲੁਕਾਉਣੀ ਆ। ਦੇਖ ਮਾਂ, ਜੇ ਤੂੰ ਮੇਰੇ ਤੋਂ ਗੱਲ ਲੁਕਾਵੇਂਗੀ ਤਾਂ ਇਹ ਗੱਲ ਵੱਡੀ ਬਣ ਕੇ ਬਾਹਰ ਨਿਕਲੂ, ਪਹਿਲਾਂ ਤੂੰ ਮੈਨੂੰ ਗੱਲ ਦੱਸ ਕੀ ਆ।
ਪੂਜਾ ਰੂਮ ਦਾ ਕਹਿ ਕੇ ਜਸਵੀਰ ਕੌਰ ਆਪਣੇ ਪੁੱਤ ਲਈ ਚਾਹ ਬਣਾਉਣ ਰਸੋਈ 'ਚ ਚਲੀ ਗਈ। ਤਾਂ ਉਹਦਾ ਪੁੱਤ ਬੈਠਾ ਸੋਚਦਾ ਵੀ ਕੀ ਗੱਲ ਹੋ ਗਈ, ਮਾਂ ਨੂੰ ਕਿਸੇ ਨੇ ਕੀ ਕਹਿਤਾ ਇਹੋ ਜਿਹੀ ਗੱਲ, ਕਿਉਂਕਿ ਉਹ ਸਮਝ ਗਿਆ ਸੀ ਵੀ ਇਹਨੂੰ ਕਿਸੇ ਨੇ ਕੁਛ ਕਿਹਾ ਗਾ। ਜਦੋਂ ਉਹ ਰਸੋਈ 'ਚ ਗਈ ਤਾਂ ਜਗਤਾਰ ਨੇ ਆਪਣੀ ਮੰਮੀ ਦਾ ਫੋਨ ਵੇਖਿਆ, ਉਹਨੇ ਵੇਖਿਆ ਵੀ ਇਹ ਕਿਹਦੇ ਨਾਲ ਗੱਲ ਕਰਕੇ ਹਟੀ ਆ। ਜਦੋਂ ਉਹਨੇ ਵੇਖਿਆ ਤਾਂ ਨੰਬਰ ਚਰਨਜੀਤ ਦੀ ਮੰਮੀ ਦਾ ਸੀ। ਉਹਨੇ ਸੋਚਿਆ ਵੀ ਚਰਨਜੀਤ ਦੀ ਮੰਮੀ ਦਾ ਫੋਨ ਆਇਆ, ਇੰਨੇ ਮਿੰਟ ਗੱਲ ਹੋਈ ਆ ਤੇ ਉਸ ਤੋਂ ਬਾਅਦ ਮੰਮੀ ਦਾ ਮੂਡ ਖਰਾਬ ਹੋਇਆ। ਚੱਲ ਉਹ ਆਪਣੀ ਮਾਂ ਨੂੰ ਪੁੱਛਦਾ ਨਹੀਂ ਤੇ ਜਦੋਂ ਉਹਦੀ ਮਾਂ ਚਾਹ ਲੈ ਕੇ ਆਉਂਦੀ ਆ, ਉਦੋਂ ਕਹਿੰਦਾ ਵੀ ਮਾਂ ਚੱਲ ਪੂਜਾ ਰੂਮ ਤਾਂ ਮੈਂ ਤੈਨੂੰ ਬਣਾ ਦੂੰਗਾ, ਵੀ ਗੱਲ ਕੀ ਹੋ ਗਈ, ਵੀ ਤੇਰੇ ਦਿਮਾਗ 'ਚ ਹੁਣ ਕਿੱਥੋਂ ਆਈਡੀਆ ਆਇਆ? ਉਹ ਕਹਿੰਦੀ ਵੀ ਨਹੀਂ ਪੁੱਤ, ਮੈਨੂੰ ਵੈਸੇ ਹੀ ਲੱਗਿਆ ਵੀ ਜਦੋਂ ਮੈਂ ਸਵੇਰੇ ਉੱਠ ਕੇ ਪੂਜਾ ਕਰਦੀ ਆ ਹਨਾ, ਤਾਂ ਤੁਸੀਂ ਡਿਸਟਰਬ ਹੁੰਨੇ ਹੋ। ਉਹ ਕਹਿੰਦਾ ਵੀ ਨਹੀਂ ਮਾਂ, ਵੈਸੇ ਇਹ ਗੱਲ ਤਾਂ ਨਹੀਂ ਹੋ ਸਕਦੀ, ਵੀ ਅੱਜ ਤੱਕ ਨਹੀਂ ਤੂੰ ਸੋਚਿਆ, ਵੀ ਗੱਲ ਦੱਸ ਦੇ। ਉਹ ਨਾ ਚਾਹੁੰਦੇ ਹੋਏ ਵੀ ਉਹਦੇ ਮਤਲਬ ਰੋਣ ਨਿਕਲ ਗਿਆ ਤੇ ਉਹ ਆਪਣੀਆਂ ਅੱਖਾਂ ਜੀਆਂ ਪੂੰਝਦੀ ਉੱਥੋਂ ਚਲੀ ਗਈ। ਜਦੋਂ ਉਹ ਅੰਦਰ ਜਾਂਦੀ ਹੈ ਤਾਂ ਉਹਦਾ ਪੁੱਤ ਪਿੱਛੇ ਉਹਦੇ ਅੰਦਰ ਜਾਂਦਾ। ਉਹ ਕਹਿੰਦੀ ਵੀ ਪੁੱਤ, ਮੈਨੂੰ ਨਹਾ ਕੇ ਪਾਠ ਕਰ ਲੈਣ ਦੇ, ਵੀ ਗੱਲ ਕੋਈ ਨਹੀਂ, ਵੀ ਮੇਰਾ ਮਨ ਵੈਸੇ ਨਹੀਂ ਲੱਗਦਾ। ਤਾਂ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਪਾਠ ਫੇਰ ਕਰਨਾ। ਉਹ ਬਾਂਹ ਫੜ ਕੇ ਆਪਣੀ ਮਾਂ ਨੂੰ ਕੋਲ ਬਿਠਾ ਲੈਂਦਾ ਤੇ ਕਹਿੰਦਾ ਕਿ ਦੱਸ, ਇੰਨੀ ਗੱਲ ਤਾਂ ਮੈਂ ਸਮਝ ਗਿਆ ਵੀ ਤੇਰੇ ਫੋਨ ਤੇ ਚਰਨਜੀਤ ਦੀ ਮੰਮੀ ਦਾ ਫੋਨ ਆਇਆ, ਵੀ ਦੱਸ ਉਹ ਕੀ ਕਹਿੰਦੀ ਸੀ। ਤਾਂ ਜਸਵੀਰ ਕੌਰ ਨੂੰ ਨਾ ਚਾਹੁੰਦੇ ਹੋਏ ਵੀ ਦੱਸਣਾ ਪਿਆ ਕਿ ਪੁੱਤ, ਜਦੋਂ ਵੀ ਚਰਨਜੀਤ ਪੇਕੇ ਜਾਂਦੀ ਆ, ਉਹ ਮੈਨੂੰ ਕਦੇ ਵੀ ਪੁੱਛ ਕੇ ਜਾਂ ਦੱਸ ਕੇ ਨਹੀਂ ਜਾਂਦੀ, ਤੇ ਜਿੱਦਣ ਵੀ ਉਹ ਪੇਕੇ ਚਲੀ ਜਾਂਦੀ ਆ ਤਾਂ ਅਗਲੇ ਦਿਨ ਉਹਦੀ ਮੰਮੀ ਫੋਨ ਕਰਕੇ ਕੋਈ ਨਾ ਕੋਈ ਗੱਲ ਕਹਿ ਦਿੰਦੀ ਆ ਵੀ ਜਿਹੜਾ ਕਮਰਾ ਬਦਲਿਆ ਉਹ ਵੀ ਮੈਂ ਉਹਦੀ ਮੰਮੀ ਦੇ ਕਹਿਣ ਤੇ ਬਦਲਾਇਆ ਸੀ, LED ਵੀ, ਵੀ ਅੱਜ ਤਾਂ ਤੇਰੀ ਸੱਸ ਨੇ ਜਮਾਂ ਹੱਦ ਹੀ ਕਰਤੀ। ਉਹਨੇ ਕਿਹਾ ਕਿ ਮੈਂ ਆਪਣੀ ਧੀ ਤੁਹਾਨੂੰ ਵਿਆਹ ਕੇ ਤੋਰੀ ਆ, ਵੇਚੀ ਨਹੀਂ ਹੈਗੀ। ਸਵੇਰੇ ਉੱਠ ਕੇ ਤੂੰ ਪੂਜਾ ਕਰਨ ਲੱਗ ਜਾਂਦੀ ਆ, ਮੇਰੀ ਧੀ ਦੀ ਨੀਂਦ ਪੂਰੀ ਨਹੀਂ ਹੁੰਦੀ। ਅਸੀਂ ਤਾਂ ਕਦੇ ਮੇਰੀ ਧੀ ਨੂੰ ਇੱਥੇ ਠਾਇਆ ਨਹੀਂ ਸੀ ਤੇ ਤੂੰ ਸਦੇਹੀ ਉਹਨੂੰ ਠਾ ਦਿੰਨੀ ਆ। ਤੇ ਜਿਹੜਾ ਸਮਾਨ ਅਸੀਂ ਇੰਨਾ ਪੈਸਾ ਲਾ ਕੇ ਦਿੱਤਾ, ਉਹ ਤੁਹਾਡੇ ਜਾਂ ਤੁਹਾਡੇ ਰਿਸ਼ਤੇਦਾਰਾਂ ਵਾਸਤੇ ਨਹੀਂ ਦਿੱਤਾ ਵੀ ਮੇਰੀ ਧੀ ਦਾ ਸਮਾਨ ਖਰਾਬ ਹੋਵੇ। ਕਹਿੰਦੀ ਅੱਜ ਤਾਂ ਉਹਨੇ ਮੈਨੂੰ ਮਤਲਬ ਬਹੁਤ ਸੁਣਾਈਆਂ, ਵੀ ਇਸੇ ਕਰਕੇ ਮੈਂ ਕਹਿਣੀ ਆ ਵੀ ਉਹਦਾ ਸਮਾਨ ਇੱਕ ਪਾਸੇ ਰੱਖ ਦੇ ਤੇ ਮੇਰਾ ਤਾਂ ਅਲੱਗ ਹੀ ਬਣਾ ਦੇ, ਵੀ ਜੇ ਇਹ ਗੱਲ ਲੋਕਾਂ 'ਚ ਆਊਗੀ ਤਾਂ ਤਮਾਸ਼ਾ ਬਣੂਗਾ। ਤਾਂ ਜਗਤਾਰ ਕਹਿੰਦਾ, ਮਾਂ ਫਿਰ ਐਂ ਨਹੀਂ ਹੋਊਗਾ, ਵੀ ਜੇ ਇਹ ਗੱਲ ਆ ਤਾਂ ਕੱਲ੍ਹ ਨੂੰ ਫਿਰ ਉਹ ਕੁਛ ਹੋਰ ਕਹਿਣਗੇ। ਉਹ ਕਹਿੰਦੀ ਵੀ ਦੇਖ ਪੁੱਤ, ਮੈਂ ਨਹੀਂ ਚਾਹੁੰਦੀ ਕਿ ਤੂੰ ਮੈਨੂੰ ਛੱਡ ਕੇ ਜਾਵੇਂ ਜਾਂ ਤੂੰ ਮੈਨੂੰ ਬਿਰਧ ਆਸ਼ਰਮ ਛੱਡ ਕੇ ਆਵੇਂ। ਉਹ ਕਹਿੰਦਾ, ਕੀ ਮਤਲਬ, ਮੈਂ ਬਿਰਧ ਆਸ਼ਰਮ ਕਿਉਂ ਛੱਡੂੰਗਾ ਜਦੋਂ ਤੇਰਾ ਆਪਣਾ ਘਰ ਆ ਇਹ, ਤੂੰ ਮੇਰੇ ਪਿਓ ਤੋਂ ਬਿਨਾਂ ਮੈਨੂੰ ਕਿੰਨੇ ਦੁੱਖਾਂ ਨਾਲ ਪਾਲਿਆ, ਵੀ ਇਹ ਗੱਲ ਮੈਂ ਕਿਵੇਂ ਭੁੱਲ ਜੂੰਗਾ, ਵੀ ਬਿਰਧ ਆਸ਼ਰਮ ਦੀ ਗੱਲ ਕਿੱਥੋਂ ਆ ਗਈ? ਤਾਂ ਜਸਵੀਰ ਕੌਰ ਕਹਿੰਦੀ ਵੀ ਤੇਰੀ ਹੀ ਸੱਸ ਕਹਿੰਦੀ ਆ ਵੀ ਜੇ ਤੂੰ ਇਸੇ ਤਰ੍ਹਾਂ ਮੇਰੀ ਧੀ ਨੂੰ ਤੰਗ ਪਰੇਸ਼ਾਨ ਕਰਦੀ ਰਹੀ ਤਾਂ ਤੇਰੇ ਨੂੰਹ ਪੁੱਤ ਆ ਜਿਹੜੇ ਘਰ ਛੱਡ ਕੇ ਚਲੇ ਜਾਣਗੇ, ਨਹੀਂ ਫਿਰ ਤੈਨੂੰ ਬਿਰਧ ਆਸ਼ਰਮ ਛੱਡ ਦੇਣਗੇ। ਉਹ ਕਹਿੰਦਾ, ਮਾਂ ਤੂੰ ਮੇਰੀ ਸੱਸ ਦੀਆਂ ਗੱਲਾਂ ਸੁਣ ਕੇ ਮੇਰੇ ਤੇ ਤੇਰਾ ਯਕੀਨ ਨਹੀਂ ਰਿਹਾ, ਵੀ ਜੇ ਤੈਨੂੰ ਇਹ ਗੱਲ ਮੈਂ ਕਹਾਂ ਤਾਂ ਤੂੰ ਸੋਚੇ ਵੀ ਉਹਦੇ ਕਹਿਣ ਤੇ ਤੂੰ ਕਿਵੇਂ ਸੋਚ ਲਿਆ।
ਉਹ ਕਹਿੰਦੀ, ਪੁੱਤ ਚੱਲ ਕੋਈ ਗੱਲ ਨਹੀਂ, ਉਹਨਾਂ ਦਾ ਤਾਂ ਸੁਭਾਅ ਜਿੱਦਾਂ ਦਾ, ਵੀ ਜਿਵੇਂ ਉਹ ਕਹਿੰਦੀ ਆ ਤੂੰ ਉਵੇਂ ਕਰ ਲਿਆ ਕਰ, ਪਰ ਤੂੰ ਉਹਨੂੰ ਕੁਛ ਕਹੀਂ ਨਾ। ਉਹ ਕਹਿੰਦਾ, ਨਹੀਂ ਮਾਂ, ਹੁਣ ਤਾਂ ਪਾਣੀ ਸਿਰ ਤੋਂ ਲੰਘ ਚੁੱਕਿਆ, ਵੀ ਤੂੰ ਮੈਨੂੰ ਪਹਿਲੀ ਗੱਲ ਦੱਸੀ ਹੁੰਦੀ ਤਾਂ ਇਹ ਰੌਲਾ ਇੱਥੇ ਹੀ ਮੁੱਕ ਜਾਂਦਾ, ਵੀ ਹੁਣ ਫਿਰ ਇਹ ਰੌਲਾ ਐਂ ਨਹੀਂ ਨਿਬੜੂਗਾ। ਉਹ ਕਹਿੰਦੀ, ਪੁੱਤ ਤੇਰੇ ਮੂਹਰੇ ਹੱਥ ਬੰਨੇ, ਤੂੰ ਕੁਝ ਵੀ ਅਜਿਹਾ ਨਾ ਕਰੀਂ ਜਿਹਦੇ ਨਾਲ ਲੋਕਾਂ 'ਚ ਤਮਾਸ਼ਾ ਬਣੇ ਤੇ ਤੁਹਾਡਾ ਘਰ ਟੁੱਟੇ। ਉਹ ਕਹਿੰਦਾ, ਤੂੰ ਮੇਰੇ ਤੇ ਭਰੋਸਾ ਕਰਦੀ ਆ ਨਾ? ਕਹਿੰਦੀ, ਹਾਂ। ਬਸ ਕਹਿੰਦੀ, ਜੇ ਕਹਿੰਦਾ ਅਗਲਾ ਬੰਦਾ ਸਿੱਧਾ ਨਾ ਚੱਲੇ ਤੇ ਆਪਾਂ ਨੂੰ ਵੀ ਅਗਲੇ ਨਾਲ ਟੇਢੇ ਹੋਣਾ ਪੈਂਦਾ, ਬਸ ਤੂੰ ਕੁਛ ਨਹੀਂ ਬੋਲਣਾ। ਜਗਤਾਰ ਆ ਜਿਹੜਾ ਆਪਣੇ ਘਰ ਵਾਲੀ ਦਾ ਜਿੰਨਾ ਵੀ ਸਮਾਨ ਆ ਉਹ ਟਰੱਕ ਦੇ ਵਿੱਚ ਲਦਵਾ ਲੈਂਦਾ ਤੇ ਆਪਣੇ ਸਹੁਰੇ ਘਰ ਚਲਿਆ ਜਾਂਦਾ। ਸਵੇਰੇ ਸਵੇਰੇ ਆਪਣੇ ਜਵਾਈ ਨੂੰ ਆਇਆ ਵੇਖ ਕੇ ਚਰਨਜੀਤ ਦਾ ਪਿਓ ਤੇ ਉਹਦਾ ਭਰਾ ਜਦੋਂ ਗੇਟ ਖੋਲ੍ਹਦੇ ਆ, ਉਹ ਵੇਖਦੇ ਆ ਕਿ ਜਗਤਾਰ ਸਵੇਰੇ ਸਵੇਰੇ ਹਨਾ, ਵੀ ਪਹਿਲਾਂ ਤਾਂ ਅਸੀਂ ਹੀ ਚਰਨਜੀਤ ਨੂੰ ਲੈ ਕੇ ਆਉਣੇ ਆ, ਅਸੀਂ ਹੀ ਛੱਡ ਕੇ ਆਉਣੇ ਆ, ਵੀ ਅੱਜ ਇਹ ਬਿਨਾਂ ਦੱਸੇ ਆਇਆ। ਤਾਂ ਚਰਨਜੀਤ ਦਾ ਪਿਓ ਆਪਣੇ ਜਵਾਈ ਨੂੰ ਭੱਜ ਕੇ ਮਿਲਦਾ, ਉਹਦੇ ਸਾਲੇ ਵੀ ਭੱਜ ਕੇ ਮਿਲਦੇ ਆ ਤੇ ਉਹਨੂੰ ਕਹਿੰਦੇ ਆ ਕਿ ਵੀ ਤੂੰ ਬਿਨਾਂ ਦੱਸੇ ਆ ਗਿਆ ਹਨਾ, ਵੀ ਕਮ ਸੇ ਕਮ ਸਾਨੂੰ ਫੋਨ ਤਾਂ ਕਰ ਦਿੰਦਾ, ਵੀ ਅਸੀਂ ਤੇਰੀ ਸੇਵਾ ਕਰਨੀ ਸੀ। ਤੇ ਉਹ ਹੱਥ ਜੋੜ ਕੇ ਕਹਿੰਦਾ, ਬਸ ਡੈਡੀ ਜੀ, ਸੇਵਾ ਤਾਂ ਮੇਰੀ ਹੋ ਗਈ ਸਮਝੋ, ਤੁਸੀਂ ਐਂ ਕਰੋ ਜਿਹੜਾ ਸਮਾਨ ਆ ਬਾਹਰ ਉਹਨੂੰ ਅੰਦਰ ਰਖਵਾ ਲਓ। ਉਹ ਕਹਿੰਦੇ ਵੀ ਸਮਾਨ ਬਾਹਰ ਕੀ ਮਤਲਬ ਸਮਾਨ? ਉਹ ਕਹਿੰਦਾ ਵੀ ਜਿਹੜਾ ਟਰੱਕ ਦੇ ਵਿੱਚ ਸਮਾਨ ਆ। ਉਹ ਦੋਨੋਂ ਪਿਓ ਪੁੱਤ ਹੈਰਾਨੀ ਨਾਲ ਬੋਲਦੇ ਆ ਵੀ ਟਰੱਕ 'ਚ ਸਮਾਨ? ਉਹ ਕਹਿੰਦਾ, ਹਾਂਜੀ, ਬਸ ਮੈਂ ਤਾਂ ਨਾ ਤੁਹਾਡਾ ਜਿਹੜਾ ਤੁਸੀਂ ਸਮਾਨ ਦਿੱਤਾ ਆਪਣੀ ਧੀ ਨੂੰ ਉਹ ਛੱਡਣ ਆਇਆ ਸੀ, ਕਿਉਂਕਿ ਮੇਰੇ ਰਿਸ਼ਤੇਦਾਰ ਤੇ ਮੇਰੀ ਮਾਂ ਸਮਾਨ ਵਰਤਣਗੇ ਹਨਾ ਜਦੋਂ ਘਰ ਦੇ ਵਿੱਚ ਪਿਆ। ਨਾਲੇ ਜਦੋਂ ਤੁਸੀਂ ਆਪਣੀ ਧੀ ਨੂੰ ਸਮਾਨ ਦਿੱਤਾ ਸੀ, ਤੁਸੀਂ ਘਰ ਵੀ ਦੇ ਦਿੰਦੇ। ਉਹ ਘਰ ਮੇਰੀ ਮਾਂ ਦਾ, ਮੇਰੇ ਪਿਓ ਨੇ ਕਮਾਈ ਕੀਤੀ ਬਣਾਇਆ ਤੇ ਮੇਰੀ ਮਾਂ ਦਾ ਘਰ ਆ, ਮੇਰਾ ਤਾਂ ਉਹ ਘਰ ਹੀ ਨਹੀਂ, ਤੇ ਸਮਾਨ ਤੁਹਾਡੀ ਧੀ ਦਾ ਗਾ, ਵੀ ਫਿਰ ਤੁਹਾਡੀ ਧੀ ਮੇਰੀ ਮਾਂ ਦੇ ਘਰ 'ਚ ਕਿਉਂ ਸਮਾਨ ਰੱਖੇ? ਵੀ ਜੇ ਸਮਾਨ ਰੱਖਿਆ ਜਾਊਗਾ ਤਾਂ ਉਹ ਵਰਤਿਆ ਵੀ ਜਾਊਗਾ, ਉਹ ਖਰਾਬ ਵੀ ਹੋਊਗਾ। ਉਹ ਕਹਿੰਦੇ ਵੀ ਪੁੱਤ ਤੂੰ ਕੀ ਬੁਝਾਰਤਾਂ ਪਾ ਰਿਹਾ? ਇਹ ਗੱਲ ਸੁਣ ਕੇ ਜਿਹੜੀ ਚਰਨਜੀਤ ਦੀ ਮਾਂ ਹੁੰਦੀ ਆ ਉਹ ਵੀ ਹੈਰਾਨ ਹੋ ਜਾਂਦੀ ਆ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਵੀ ਹੁਣ ਮੇਰੀ ਪੋਲ ਖੁੱਲੂਗੀ। ਤੇ ਚਰਨਜੀਤ ਦੀਆਂ ਦੋਨੋਂ ਭਰਜਾਈਆਂ ਵੀ ਬਾਹਰ ਆ ਜਾਂਦੀਆਂ। ਸਾਰੇ ਹੈਰਾਨੀ ਨਾਲ ਜਗਤਾਰ ਦੀ ਗੱਲ ਸੁਣਦੇ ਆ ਤੇ ਜਗਤਾਰ ਆਪਣੇ ਸਹੁਰੇ ਨੂੰ ਕਹਿੰਦਾ ਕਿ ਦੇਖੋ ਡੈਡੀ, ਤੁਸੀਂ ਆਪਣੀ ਧੀ ਦਾ ਰਿਸ਼ਤਾ ਕੀਤਾ ਮੇਰੇ ਨਾਲ, ਵੇਚੀ ਨਹੀਂ ਹੈਗੀ, ਤੇ ਇਹ ਵੀ ਆਪਣਾ ਕੋਈ ਸੌਦਾ ਨਹੀਂ ਹੋਇਆ ਵੀ ਜਿਵੇਂ ਤੁਹਾਡੀ ਧੀ ਕਹੂਗੀ ਜਾਂ ਮੰਮੀ ਕਹਿਣਗੇ ਸਾਡੇ ਘਰ 'ਚ ਉਵੇਂ ਹੋਊ। ਸਾਡੇ ਘਰ 'ਚ ਉਵੇਂ ਹੋਊ ਜਿਵੇਂ ਮੇਰੀ ਮਾਂ ਕਹੂ। ਮੇਰੀ ਮਾਂ ਤਾਂ ਕਦੇ ਵੀ ਸਾਨੂੰ ਇੱਕ ਗੱਲ ਉਹ ਨਹੀਂ ਕਹਿੰਦੀ ਵੀ ਜਿਹਦੇ ਨਾਲ ਉਹਨੂੰ ਇਹ ਲੱਗੇ ਵੀ ਮੇਰੇ ਨੂੰਹ ਪੁੱਤ ਨੂੰ ਇਹ ਲੱਗੇ ਵੀ ਘਰ 'ਚ ਮੇਰੀ ਚੱਲਦੀ ਆ, ਵੀ ਉਹ ਤਾਂ ਸਾਡੀ ਖੁਸ਼ੀ ਲਈ ਸਾਨੂੰ ਬੁਲਾਉਂਦੀ ਤੱਕ ਨਹੀਂ ਹੈਗੀ। ਤੁਹਾਡੀ ਧੀ ਨੂੰ ਪੁੱਛੋ, 1.5 ਮਹੀਨਾ ਹੋ ਗਿਆ ਵਿਆਹ ਨੂੰ, ਕਿੱਦੇ ਇਹਨੇ ਜਾ ਕੇ ਮੇਰੀ ਮੰਮੀ ਨੂੰ ਹੱਸ ਕੇ ਬੁਲਾਇਆ? ਜਦੋਂ ਇਹਦਾ ਦਿਲ ਕਰਦਾ ਇਹ ਚੁੱਪ ਕਰਕੇ ਪੇਕੇ ਆ ਜਾਂਦੀ ਆ ਤੇ ਅਗਲੇ ਦਿਨ ਮੰਮੀ ਫੋਨ ਕਰ ਕਰਕੇ ਮੇਰੀ ਮੰਮੀ ਨੂੰ ਸੌ ਸੌ ਡਿਮਾਂਡਾਂ ਕਰਦੇ ਆ ਤੇ ਮੇਰੀ ਬੇਇੱਜ਼ਤੀ ਕਰਦੇ ਆ।
ਤਾਂ ਚਰਨਜੀਤ ਕਹਿੰਦੀ ਕਿ ਤੁਹਾਨੂੰ ਐ ਨਹੀਂ ਪਤਾ ਵੀ ਤੁਸੀਂ ਮੇਰੇ ਮਾਂ-ਪਿਓ ਨਾਲ ਕਿਵੇਂ ਗੱਲ ਕਰਨੀ ਆ, ਤੁਹਾਨੂੰ ਇਹ ਨਹੀਂ ਪਤਾ ਵੀ ਮਾਂ-ਪਿਓ ਦੀ ਇੱਜ਼ਤ ਕਿਵੇਂ ਕਰੀ ਜਾਂਦੀ ਆ। ਤਾਂ ਚਰਨਜੀਤ ਨੂੰ ਜਗਤਾਰ ਕਹਿੰਦਾ ਵੀ ਜੇ ਤੈਨੂੰ ਇਹ ਪਤਾ ਨਾ ਵੀ ਤੇਰੇ ਮਾਂ-ਪਿਓ ਦੀ ਇੱਜ਼ਤ ਕਿਵੇਂ ਕਰੀਦੀ ਆ, ਤਾਂ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈਗਾ ਕਿ ਤੈਨੂੰ ਇਹ ਨਹੀਂ ਪਤਾ ਵੀ ਮੇਰੀ ਮਾਂ ਦੀ ਇੱਜ਼ਤ ਕਿਵੇਂ ਕਰੀ ਜਾਊ। ਜਿਵੇਂ ਤੈਨੂੰ ਆਪਣੇ ਮਾਂ-ਪਿਓ ਪਿਆਰੇ ਨੇ, ਮੈਨੂੰ ਵੀ ਆਪਣੀ ਮਾਂ ਪਿਆਰੀ ਆ। ਤੇਰੇ ਕੋਲ ਤਾਂ ਦੋਨੇ ਹੈਗੇ ਆ ਮਾਂ ਤੇ ਪਿਓ, ਮੇਰੇ ਕੋਲੇ ਤਾਂ ਇਕੱਲੀ ਮਾਂ। ਮੇਰੀ ਤਾਂ ਮਾਂ ਨੇ ਦੁੱਗਣਾ ਸਟਰਗਲ ਕੀਤਾ ਮੈਨੂੰ ਇੱਥੋਂ ਤੱਕ ਪਹੁੰਚਾਉਣ ਲਈ, ਤੇ ਅੱਜ ਤੁਸੀਂ ਦੋਨੋਂ ਮਾਵਾਂ ਧੀਆਂ ਮੇਰੇ ਘਰ ਦੇ ਵਿੱਚ ਇੰਟਰਫੇਅਰ ਕਰਦੀ ਹੋ ਵੀ ਕਿਹੜਾ ਸਮਾਨ ਕਿੱਥੇ ਰੱਖਣਾ, ਕਿਹੜੀ ਚੀਜ਼ ਕਿਵੇਂ ਵਰਤਣੀ ਆ। ਜੇ ਇਹ ਗੱਲਾਂ ਸੋਚਣੀਆਂ ਸੀ ਤੂੰ ਸਮਾਨ ਲੈ ਕੇ ਜਾਂਦੀ ਨਾ। ਜਦੋਂ ਰਿਸ਼ਤਾ ਕੀਤਾ ਸੀ ਉਦੋਂ ਕਿਹੜਾ ਅਸੀਂ ਸਮਾਨ ਮੰਗਿਆ ਸੀ? ਜੇ ਤੂੰ ਸਮਾਨ ਲੈ ਕੇ ਗਈ ਆ, ਫਿਰ ਤੂੰ ਸਾਡੇ ਘਰ 'ਚ ਰਹਿਣੀ ਆ, ਸਾਡੇ ਘਰ 'ਚ ਕਿਹੜਾ ਤੂੰ ਕੋਈ ਸਮਾਨ ਨਹੀਂ ਵਰਤਦੀ। ਸੌਰੀ, ਮੈਂ ਇਹ ਗੱਲਾਂ ਕਹਿਣੀਆਂ ਨਹੀਂ ਚਾਹੁੰਦਾ ਸੀ, ਪਰ ਤੁਸੀਂ ਮੈਨੂੰ ਮਜਬੂਰ ਕੀਤਾ ਇਹ ਸਭ ਕਰਨ ਲਈ। ਚਰਨਜੀਤ ਦੇ ਭਰਾ ਤੇ ਉਹਦੇ ਪਾਪਾ ਜਦੋਂ ਇਹ ਗੱਲ ਸੁਣਦੇ ਆ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਉਂਦਾ ਤੇ ਉਹ ਲੋਹੇ ਲਾਖੇ ਹੋ ਜਾਂਦੇ ਆ। ਚਰਨਜੀਤ ਦਾ ਪਾਪਾ ਆਪਣੇ ਜਵਾਈ ਨੂੰ ਕਹਿੰਦਾ ਕਿ ਆਪਣੀ ਸੱਸ ਦੀਆਂ ਗੱਲਾਂ ਤਾਂ ਨਾ ਹੀ ਸੁਣ, ਇਹ ਤਾਂ ਕਹਿੰਦਾ ਇਹੋ ਜਿਹੀ ਔਰਤ ਆ ਵੀ ਜੇ ਇਹਦੇ ਨਾਲ ਮੈਂ ਨਾ ਕੱਟਦਾ, ਇਹਨੇ ਇੱਥੇ ਕੱਟਣਾ ਨਹੀਂ ਸੀ। ਆਪਣੀਆਂ ਦੋ ਨੂੰਹਾਂ ਨਾਲ ਇਹ ਕਿਵੇਂ ਰਹਿੰਦੀ ਆ, ਉਹ ਵੀ ਤੂੰ ਇਹਨਾਂ ਨੂੰ ਪੁੱਛ ਲਾ, ਤੇ ਮੈਨੂੰ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਸੀ। ਕਹਿੰਦਾ ਮੈਂ ਸੋਚਦਾ ਸੀ ਕਿ ਚਰਨਜੀਤ ਥੋੜ੍ਹੇ ਜਿਹੇ ਦਿਨਾਂ ਤੋਂ ਕਿਵੇਂ ਆ ਜਾਂਦੀ ਆ, ਪਰ ਕਹਿੰਦਾ ਮੈਂ ਵੀ ਇਹੀ ਸੋਚਿਆ ਵੀ ਚਲੋ ਤੁਹਾਡਾ ਘਰ ਆ ਜਿਹੜਾ, ਤੁਹਾਡਾ ਪਰਿਵਾਰ ਛੋਟਾ ਤੇ ਇੱਥੋਂ ਇਹ ਭਰੇ ਪਰਿਵਾਰ ਚੋਂ ਗਈ ਆ, ਪਰ ਕਹਿੰਦਾ ਮੈਨੂੰ ਕੀ ਪਤਾ ਸੀ ਵੀ ਇਹ ਮਾਵਾਂ ਧੀਆਂ ਕੀ ਖਿਚੜੀ ਪਕਾ ਰਹੀਆਂ ਨੇ। ਕਹਿੰਦਾ ਚਰਨਜੀਤ ਰਹੂ ਵੀ ਉੱਥੇ, ਸਮਾਨ ਵੀ ਉੱਥੇ ਜਾਊ, ਤੇ ਅੱਜ ਤੋਂ ਬਾਅਦ ਜੇ ਇਹਨਾਂ ਨੇ ਕੋਈ ਗੱਲ ਤੈਨੂੰ ਕਹੀ ਤਾਂ ਤੂੰ ਇਹਨਾਂ ਨੂੰ ਕੁਛ ਨਹੀਂ ਕਹਿਣਾ, ਤੂੰ ਮੈਨੂੰ ਦੱਸੀਂ, ਫਿਰ ਮੈਂ ਵੇਖਦਾ ਇਹਨਾਂ ਨੂੰ ਵੀ ਇਹ ਕਿਵੇਂ ਆਪਣੀ ਮਰਜ਼ੀ ਕਰਦੀਆਂ ਨੇ। ਚਰਨਜੀਤ ਆਪਣੇ ਪਾਪਾ ਦਾ ਇਹ ਰੋਹਬ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਅੱਜ ਤੱਕ ਉਹਦੇ ਪਾਪਾ ਨੇ ਕਦੇ ਉਹਨੂੰ ਉੱਚੀ ਆਵਾਜ਼ 'ਚ ਗੱਲ ਨਹੀਂ ਕੀਤੀ ਸੀ, ਤੇ ਹੁਣ ਉਹਨੂੰ ਵੀ ਇਹ ਅਹਿਸਾਸ ਹੋ ਗਿਆ ਸੀ ਕਿ ਮੈਂ ਗਲਤ ਹਾਂ ਤੇ ਵੀ ਜਦੋਂ ਮੈਂ ਗਲਤ ਹੋਊਂਗੀ ਤਾਂ ਮੇਰਾ ਪਰਿਵਾਰ ਵੀ ਮੇਰਾ ਸਾਥ ਨਹੀਂ ਦੇਊਗਾ। ਇਹੀ ਗੱਲ ਚਰਨਜੀਤ ਦੇ ਭਰਾਵਾਂ ਨੇ ਕਹੀ ਕਿ ਭਾਜੀ ਤੁਸੀਂ ਗੁੱਸਾ ਨਾ ਕਰੋ, ਅਸੀਂ ਮੰਨਦੇ ਹਾਂ ਸਾਡੀ ਕੁੜੀ ਦੀ ਤੇ ਸਾਡੀ ਮੰਮੀ ਦੀ ਗਲਤੀ ਆ, ਪਰ ਅੱਜ ਤੋਂ ਬਾਅਦ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋਊਗਾ, ਪਰ ਇਹ ਸਮਾਨ ਨਾ ਛੱਡ ਕੇ ਜਾਓ। ਉਹ ਕਹਿੰਦਾ ਵੀ ਮੈਂ ਚਾਹੁੰਦਾ ਨਹੀਂ ਸੀ ਇਹ ਕੁਛ ਕਰਨਾ, ਪਰ ਕਹਿੰਦਾ ਇਹਨਾਂ ਨੇ ਮੈਨੂੰ ਮਜਬੂਰ ਕੀਤਾ। ਕਹਿੰਦਾ ਵੀ ਮੇਰੀ ਮਾਂ ਨੇ ਮੈਨੂੰ ਅੱਜ ਤੱਕ ਦੱਸਿਆ ਨਹੀਂ ਸੀ, ਉਹ ਤਾਂ ਮੈਂ ਕਾਲ ਡਿਟੇਲ ਵੇਖੀ ਤਾਂ ਮੈਂ ਆਪਣੀ ਮਾਂ ਨੂੰ ਸਹੁੰ ਪਾ ਕੇ ਪੁੱਛਿਆ। ਅੱਜ ਤੋਂ ਬਾਅਦ ਚਰਨਜੀਤ ਨੇ ਮੇਰੇ ਘਰ ਰਹਿਣਾ, ਮੇਰੀ ਮਾਂ ਦੀ ਇੱਜ਼ਤ ਕਰੇ, ਉਹਨੂੰ ਬੁਲਾਵੇ, ਜਦੋਂ ਮਰਜ਼ੀ ਆਪਣੇ ਪੇਕੇ ਆਵੇ, ਮੈਨੂੰ ਕੋਈ ਤਕਲੀਫ ਨਹੀਂ, ਪਰ ਮੇਰੇ ਘਰ ਦੇ ਵਿੱਚ ਮੰਮੀ ਦੀ ਇੰਟਰਫੇਅਰ ਨਾ ਹੋਵੇ। ਤਾਂ ਉਹਦੇ ਸਹੁਰੇ ਨੇ ਉਹਦੇ ਨਾਲ ਵਾਅਦਾ ਕੀਤਾ ਕਿ ਮੇਰੀ ਪਤਨੀ ਦੀ ਤੁਹਾਡੇ ਘਰ ਦੇ ਵਿੱਚ ਕੋਈ ਵੀ ਇੰਟਰਫੇਅਰ ਨਹੀਂ ਹੋਊਗੀ, ਤੇ ਉਹਨੇ ਆਪਣੀ ਧੀ ਨੂੰ ਕਿਹਾ ਕਿ ਚਰਨਜੀਤ ਤੂੰ ਉੱਥੇ ਵਸਣਾ, ਠੀਕ ਹੈ, ਜਿਹੜੀ ਤੇਰੀ ਸੱਸ ਆ ਉਹੀ ਤੇਰੀ ਮਾਂ, ਉਹਨੇ ਵੀ ਸਾਰੀ ਉਮਰ ਦੀ ਕਮਾਈ ਕਰਕੇ ਘਰ ਬਣਾਇਆ, ਉਹਦਾ ਘਰ ਉਹ ਉਹਦਾ ਹੀ ਆ, ਤੁਸੀਂ ਤਾਂ ਰਹਿ ਰਹੇ ਹੋ। ਜੇ ਉਹ ਤੈਨੂੰ ਖਾਣ ਪੀਣ ਤੋਂ ਜਾਂ ਖਾਣ ਪਹਿਨਣ ਤੋਂ, ਕਿਤੇ ਜਾਣ ਆਉਣ ਤੋਂ ਟੋਕਦੀ ਆ, ਫਿਰ ਤਾਂ ਤੂੰ ਇੱਦਾਂ ਦੀਆਂ ਗੱਲਾਂ ਕਰੇ ਵੀ ਜਦੋਂ ਉਹ ਤਾਂ ਤੈਨੂੰ ਕੁਛ ਕਹਿੰਦੀ ਨਹੀਂ।
ਤਾਂ ਚਰਨਜੀਤ ਕਹਿੰਦੀ, ਪਾਪਾ, ਮੈਨੂੰ ਅਹਿਸਾਸ ਆ ਕਿ ਮੈਂ ਗਲਤ ਸੀ, ਤੁਸੀਂ ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਤੁਹਾਨੂੰ ਸ਼ਿਕਾਇਤ ਦਾ ਕਦੇ ਮੌਕਾ ਨਹੀਂ ਮਿਲੂਗਾ। ਤਾਂ ਚਰਨਜੀਤ ਦੇ ਪਾਪਾ ਤੇ ਉਹਦੇ ਜਿਹੜੇ ਭਰਾ ਹੁੰਦੇ ਆ, ਉਹ ਟਰੱਕ ਦਾ ਸਮਾਨ ਆ ਜਿਹੜਾ ਉਹ ਵਾਪਸ ਚਰਨਜੀਤ ਦੇ ਘਰੇ ਲੈ ਆਉਂਦੇ ਆ। ਚਰਨਜੀਤ ਦੇ ਪਾਪਾ ਤੇ ਉਹਦੇ ਦੋਨੋਂ ਭਰਾ ਚਰਨਜੀਤ ਨੂੰ ਨਾਲ ਲੈ ਕੇ ਗੱਡੀ ਦੇ ਵਿੱਚ ਉਹਦੇ ਸਹੁਰੇ ਘਰ ਆਉਂਦੇ ਆ। ਆ ਕੇ ਸਾਰਿਆਂ ਤੋਂ ਪਹਿਲਾਂ ਚਰਨਜੀਤ ਦੇ ਪਾਪਾ ਆਪਣੀ ਕੁੜਮਣੀ ਤੋਂ ਮਾਫੀ ਮੰਗਦੇ ਆ ਤੇ ਉਹਨੂੰ ਕਹਿੰਦੇ ਆ ਕਿ ਭੈਣ ਜੀ, ਮੇਰੀ ਪਤਨੀ ਨੇ ਤੁਹਾਡਾ ਦਿਲ ਦੁਖਾਇਆ, ਸੌਰੀ, ਮੈਨੂੰ ਪਤਾ ਨਹੀਂ ਸੀ, ਪਰ ਅੱਜ ਤੋਂ ਬਾਅਦ ਮੇਰੀ ਪਤਨੀ ਦੀ ਤੁਹਾਡੇ ਘਰ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਹੋਊਗੀ। ਮੇਰੀ ਧੀ ਨਿਆਣੀ ਆ, ਇਹਨੂੰ ਇੰਨਾ ਹਨਾ ਜ਼ਿੰਮੇਵਾਰੀਆਂ ਦਾ ਨਹੀਂ ਪਤਾ, ਵੀ ਜਿਵੇਂ ਇਹਦੀ ਮਾਂ ਨੇ ਕਿਹਾ ਇਹ ਉਵੇਂ ਹੀ ਆਖੇ ਲੱਗ ਗਈ, ਪਰ ਅੱਜ ਤੋਂ ਬਾਅਦ ਇਹ ਤੁਹਾਡੀ ਹਰ ਇੱਕ ਗੱਲ ਮੰਨੂ, ਇਹ ਤੁਹਾਡੀ ਨੂੰਹ ਨਹੀਂ, ਤੁਹਾਡੀ ਧੀ ਆ। ਆਪਣੀ ਧੀ ਨੂੰ ਉਹਦੇ ਸਹੁਰੇ ਘਰ ਛੱਡ ਕੇ ਉਹ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਉੱਥੋਂ ਵਾਪਸ ਆ ਜਾਂਦਾ। ਤੇ ਚਰਨਜੀਤ ਵੀ ਆਪਣੀ ਸੱਸ ਦੇ ਪੈਰੀ ਹੱਥ ਲਾ ਕੇ ਉਹ ਤੋਂ ਮਾਫੀ ਮੰਗਦੀ ਆ ਤੇ ਕਹਿੰਦੀ ਆ ਕਿ ਮੰਮੀ ਜੀ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅੱਜ ਤੋਂ ਬਾਅਦ ਸੱਚੀ ਮੈਂ ਆਪਣੀ ਮੰਮੀ ਕੋਲ ਆਪਣੇ ਘਰ ਦੀ ਕੋਈ ਵੀ ਗੱਲ ਨਹੀਂ ਕਰੂੰਗੀ। ਤਾਂ ਜਸਵੀਰ ਕੌਰ ਆਪਣੀ ਨੂੰਹ ਨੂੰ ਮਾਫ ਕਰ ਦਿੰਦੀ ਹੈ ਤੇ ਉਹਨੂੰ ਗਲ ਨਾਲ ਲਾ ਕੇ ਕਹਿੰਦੀ ਹੈ ਕਿ ਦੇਖ ਪੁੱਤ, ਇਹ ਘਰ ਅੱਜ ਵੀ ਤੁਹਾਡਾ, ਕੱਲ ਨੂੰ ਵੀ ਤੁਹਾਡਾ, ਵੀ ਲੈ ਕੇ ਤਾਂ ਮੈਂ ਵੀ ਕਿਤੇ ਨਹੀਂ ਜਾਣਾ, ਪਰ ਜੇ ਤੂੰ ਮੇਰੇ ਨਾਲ ਹੱਸ ਕੇ ਬੋਲੇਂਗੀ ਤਾਂ ਆਪਣੇ ਦੋਨਾਂ ਦੇ ਦਿਨ ਵਧੀਆ ਲੰਘਣਗੇ, ਤੇ ਮੈਂ ਤਾਂ ਤੁਹਾਨੂੰ ਇੱਕ ਪਲ ਵੀ ਦੂਰ ਨਹੀਂ ਕਰਨਾ ਚਾਹੁੰਦੀ, ਤੇ ਤੁਸੀਂ ਮੈਨੂੰ ਬਿਰਧ ਆਸ਼ਰਮ ਛੱਡਣ ਦੀਆਂ ਗੱਲਾਂ ਕਰਦੇ ਸੀ, ਵੀ ਮੈਂ ਤਾਂ ਆਪਣੇ ਪੁੱਤ ਨੂੰ ਬਹੁਤ ਦੁੱਖਾਂ ਨਾਲ ਪਾਲਿਆ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਹੱਸਦੇ ਵਸਦੇ ਰਹੋ। ਚਰਨਜੀਤ ਤੇ ਜਗਤਾਰ ਦੋਨੇ ਆਪਣੀ ਮਾਂ ਨੂੰ ਗਲ ਲਾਉਂਦੇ ਆ ਤੇ ਚਰਨਜੀਤ ਦੇ ਭਰਾ ਤੇ ਉਹਦੇ ਪਾਪਾ ਉੱਥੋਂ ਚਲੇ ਜਾਂਦੇ ਆ। ਹਾਂਜੀ ਦੋਸਤੋ, ਬਹੁਤ ਸਾਰੀਆਂ ਮਾਵਾਂ ਹੁੰਦੀਆਂ ਜਿਹੜੀਆਂ ਆਪਣੀਆਂ ਧੀਆਂ ਦੇ ਕੰਨ ਭਰਦੀਆਂ ਰਹਿੰਦੀਆਂ, ਆਪਣੀ ਧੀ ਦੇ ਸਹੁਰਿਆਂ ਦੇ ਘਰ 'ਚ ਇੰਟਰਫੇਅਰ ਕਰਦੀਆਂ। ਜਦੋਂ ਦਾ ਮੋਬਾਈਲ ਫੋਨ ਦਾ ਯੁੱਗ ਆਇਆ, ਉਸ ਤੋਂ ਬਾਅਦ ਇਹ ਮਸਲੇ ਆ ਜਿਹੜੇ ਬਹੁਤ ਜ਼ਿਆਦਾ ਵੱਧ ਗਏ ਆ ਸਾਡੇ ਸਮਾਜ ਦੇ ਵਿੱਚ। ਇੱਕ ਧੀ ਆਪਣੇ ਸਹੁਰੇ ਘਰ ਤੋਂ ਰੋਜ਼ ਦਾ ਰੁਟੀਨ ਆਪਣੀ ਮਾਂ ਨੂੰ ਦੱਸਦੀ ਆ। ਜੇ ਤਾਂ ਮਾਂ ਥੋੜੀ ਸਮਝਦਾਰ ਹੁੰਦੀ ਆ, ਉਹ ਤਾਂ ਆਪਣੀ ਧੀ ਨੂੰ ਕਹਿੰਦੀ ਆ ਕਿ ਪੁੱਤ ਦੇਖ, ਸਹੁਰੇ ਘਰ 'ਚ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਵੀ ਹਰ ਇੱਕ ਗੱਲ ਨਹੀਂ ਕਰੀਦੀ। ਪਰ ਜਿਹੜੀਆਂ ਮਾਵਾਂ ਆਪਣੀ ਧੀ ਤੋਂ ਵੱਧ ਉਹਦੇ ਸਹੁਰੇ ਘਰ ਵਿੱਚ ਆਪ ਜ਼ਿਆਦਾ ਬੋਲਦੀਆਂ ਨੇ, ਤਾਂ ਉਹ ਜਿਹੜੀ ਧੀ ਆ ਉਹ ਕਦੇ ਵੀ ਆਪਣੇ ਸਹੁਰੇ ਘਰ ਨਹੀਂ ਵਸ ਸਕਦੀ। ਇਸ ਲਈ ਮਾਵਾਂ ਨੂੰ ਇਹ ਚਾਹੀਦਾ ਕਿ ਜੇ ਉਹਨਾਂ ਦੀਆਂ ਧੀਆਂ ਆਪਣੇ ਸਹੁਰੇ ਘਰ ਦੀ ਕੋਈ ਗੱਲ ਕਰਦੀਆਂ ਤਾਂ ਉਹਨਾਂ ਨੂੰ ਸਮਝਾਉਣ, ਨਾ ਕਿ ਉਹਨਾਂ ਨੂੰ ਹੋਰ ਅੱਗ ਲਾਉਣ ਕਿ ਉਹਦੇ ਘਰ ਦੇ ਵਿੱਚ ਸਾਰਾ ਦਿਨ ਲੜਾਈ ਰਹੇ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।